ਅਬੇਤੇ ਦਿਨ ਫਿਰੋਜ਼ਪੁਰ ਦੇ ਵਿੱਚ ਪੁਲਿਸ ਤੋਂ ਰਸ਼ੀਦੀ ਇਤਲਾਹ ਦੇ ਦੇ ਸ਼ੱਕ ਦੇ ਵਿੱਚ ਨਸ਼ਾ ਕਾਰੋ ਬਾਰਗੀਆਂ ਤੇ ਵੱਲੋਂ ਉਕਤ ਨੌਜਵਾਨ ਦੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ ਤੇ ਕੁੱਟਮਾਰ ਦੀ ਵੀਡੀਓ ਸੋਸ਼ਲ ਮੀਡੀਆ ਤੇ ਵੀ ਵਾਇਰਲ ਕੀਤੀ ਹੈ ਜਿਸ ਦੀ ਖਬਰ ਚੈਨਲ ਵੱਲੋਂ ਬੜੀ ਪਰਖਤਾ ਦੇ ਨਾਲ ਨਜ਼ਰ ਕੀਤੀ ਗਈ ਹੈ ਜਿਸ ਦਾ ਕਿ ਵੱਡਾ ਅਸਰ ਦੇਖਣ ਨੂੰ ਮਿਲਿਆ ਤਾਂ ਹੁਣ ਪੁਲਿਸ ਕੁੱਟਮਾਰ ਕਰਨ ਵਾਲੇ ਨਸ਼ਾ ਕਾਰੋ ਬਾਰਗੀਆਂ ਦੇ ਵਿੱਚੋਂ ਇੱਕ ਨੌਜਵਾਨ ਨੂੰ ਕਾਬੂ ਕਰ ਲਿਆ ਤਾਂ ਜਾਣਕਾਰੀ ਦਿੰਦੇ ਹਨ ਡੀਆਈਜੀ ਹਰਮਨ ਬੀਰ ਸਿੰਘ ਗਿੱਲ ਨੇ ਕਿ ਕੁਝ ਜਸੇ ਆਉਂ ਜਾਂਦੇ ਇੱਕ ਪਿਛਲੇ ਦਿਨੀ ਫਰੋਜਪੁਰ ਡਿਸਟ੍ਰਿਕਟ ਦੀ ਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ ਸੀ ਜਿਹਦੇ ਤੇ ਇੱਕ ਵਿਸ਼ਾਲ ਨਾਂ ਦਾ ਮੁੰਡਾ ਸੀਗਾ ਉਹਦੀ ਕਟਵਾਰ ਕੀਤੀ ਗਈ ਇੱਕ ਉਹ ਇੱਕ ਡਰੱਗ ਸਮਗਲਰ ਸੀਗੇ ਜਿਨ੍ਹਾਂ ਦੇ ਉੱਤੇ ਕਾਫੀ ਮਕਦਮੇ ਵੀ ਦਰਜਾ ਔਰ ਉਹਨਾਂ ਨੇ ਇਸ ਕਰਕੇ ਦੀ ਕਟਵਾਰ ਕੀਤੀ ਕਿਉਂਕਿ ਇਹ ਉਹਨੂੰ ਆਇਆ ਲੱਗਾ ਵੀ ਇਹ ਪੁਲਿਸ ਮਦਦੀ ਹੈਗਾ ਔਰ ਪੁਲਿਸ ਨੂੰ ਨਸ਼ਿਆਂ ਦੇ ਖਿਲਾਫ ਇਨਫੋਰਮੇਸ਼ਨ ਦਿੰਦਾ ਵੀ ਕਿੱਥੇ ਵਿਕਦੇ ਆ ਕਿਹੜਾ ਕਿਹੜਾ ਵੇਚਦਾ ਸੋ ਉਹਦੇ ਚ ਇਹਨਾਂ ਨੇ ਬਦਮਾਸ਼ੀ ਕੀਤੀ ਸੀਗੀ ਔਰ ਉਹਦੇ ਚ ਜਿਹੜਾ ਹੈਗਾ ਤੁਰੰਤ ਕਾਰਵਾਈ ਕਰਕੇ ਜਿਹੜੀ ਫੋਜਪੁਰ ਪੁਲਿਸ ਆ ਉਹਨਾਂ ਨੇ ਜਿਹੜਾ ਹੈਗਾ ਬੀ ਐਸ ਐਸ ਪੀ ਕੁਪਰਦਰ ਸਿੰਘ ਐਸ ਐਸ ਪੀ ਫੋਜਪੁਰ ਉਹਨਾਂ ਦੀ ਲੀਡਰਸ਼ਿਪ ਥੱਲੇ ਤੁਰੰਤ ਕਾਰਵਾਈ ਕਰਕੇ ਇੱਕ ਜਿਹੜਾ ਮੁਲਜ਼ਮਾ ਹਮੀਨਾ ਦਾ ਉਹਨੂੰ ਗ੍ਰਿਫਤਾਰ ਕੀਤਾ ਔਰ ਉਹਦੇ ਤੇ ਪਹਿਲਾਂ ਵੀ 7 ਮੁਕੱਦਮੇ ਚੱਲਦੇ ਆ ਇਦੇ ਵਿੱਚ ਐਨਡੀਪੀਐਸਟ ਦੇ ਵੀ ਕਾਫੀ ਮੁਕਦਮੇ ਹੈਗੇ ਆ ਤੇ 379 ਬੀ ਦੇ ਵੀ ਮੁਕਦਮੇ ਆ ਪਹਾਲੀ ਜਿਊ ਮੁਕਦਮੇ ਆ ਏਐਨਟੀਐਫ ਦੇ ਵੀ ਮੁਕਦਮੇ ਦਰਜ ਫੋਰੀਪੁਰ ਜ਼ਿਲ੍ਹੇ ਜੀ ਵੀ ਹੈਗੇ ਸੋ ਇਹ ਬੜਾ ਹਾਰਡ ਕੋਰ ਕ੍ਰਿਮੀਨਲ ਆਦਮੀ ਆ ਜਿਹਨੂੰ ਫੜਿਆ ਗਿਆ ਔਰ ਇਹਨੂੰ ਚੰਦ ਘੰਟਿਆਂ ਜੀ ਅਰੈਸਟ ਕੀਤਾ ਗਿਆ ਉਹਦੇ ਵਾਸਤੇ ਆਈਟੀ ਰਾਈ ਜਿਹੜੀਆਂ ਹੈ ਜੀ ਇਨਫੋਰਮੇਸ਼ਨ ਡਵੈਲਪ ਕੀਤੀ ਗਈ ਜਿਹਨੂੰ ਵਲੈਂਟ ਦੇ ਰਾਈ ਵੀ ਜਿਹੜਾ ਹੈਗਾ ਵਾ ਇਨਫੋਰਮੇਸ਼ਨ ਡਵੈਲਪ ਕਰਕੇ ਉਹਨੂੰ ਪਹੁੰਚਿਆ ਗਿਆ ਔਰ ਜਦੋਂ ਇਹਨੂੰ ਰੈਸਟ ਕੀਤਾ ਇਹ ਭੱਜਣ ਲੱਗਾ ਪੁਲਿਸ ਪਾਰਟੀ ਨੂੰ ਚੇਸ ਕਰਕੇ ਤੇ ਦੌੜਨ ਲੱਗਾ ਤੇ ਨੇ ਜਦੋਂ ਉੱਥੋਂ ਛਾਲ ਮਾਰੀ ਆ ਟਿੱਕ ਕੋਠੇ ਤੋਂ ਤੇ ਇਹਦਾ ਇੱਕ ਜਿਹੜਾ ਗਿੱਟਾ ਫ੍ਰੈਕਚਰ ਹੋਇਆ ਬਾਕੀ ਦੇ ਜਿਹੜੇ ਇਹਦੇ ਨਾਲ ਦੇ ਅਕਿਊਜ਼ ਹੈਗੇ ਆ ਚਾਰ ਬੰਦੇ ਇਹਨਾਂ ਦੇ ਨਾਲ ਦੇ ਹੋਰ ਆ ਵਿਸ਼ਾਲ ਮਨੀ ਟੋਨੀ ਦੇ ਕਰਨ ਇਹਦੇ ਵੀ ਪੁਲਿਸ ਪਾਰਟੀਆਂ ਜਿਹੜੀਆਂ ਰੇਡ ਕਰ ਰਹੀਆਂ ਇਹਨਾਂ ਨੂੰ ਜੰਦ ਜਿਹੜਾ ਹੈਗਾ ਵਾਏ ਤੈਨੂੰ ਗ੍ਰਿਫਤਾਰ ਕੀਤਾ ਜਾਊਗਾ ਔਰ ਮੇਰੀ ਅਪ੍ਰੀਲ ਜਿਹੜੇ ਲੋਕ ਜਿਨ੍ਹਾਂ ਦੇ ਬੱਚੇ ਹੋ ਜੇ ਗੰਧ ਵਿੱਚ ਫਸੇ ਆ ਵੀ ਉਹ ਆਪਣੇ ਆਪਣੇ ਬੱਚਿਆਂ ਨੂੰ ਮੋਟੀਵੇਟ ਕਰਕੇ ਉਹਨਾਂ ਦੀ ਕਾਉਂਸਲਿੰਗ ਕਰਕੇ ਉਹਦੀਆਂ ਬਦਮਾਸ਼ੀਆਂ ਤੋਂ ਜਿਹੜਾ ਹੈਗਾ ਔਰ ਡਰਗ ਕਰਕੇ ਧੰਦੇ ਤੋਂ ਬਾਹਰ ਕੱਢ ਲੈਣ ਆਉਣ ਵਾਲੇ ਦਿਨਾਂ 'ਚ ਅਸੀਂ ਹੋਰ ਵੀ ਸਖਤੀ ਕਰਾਂਗੇ ਔਰ ਜਿਹੜਾ ਵੀ ਇਹੋ ਜਿਹਾ ਕੋਈ ਬਦਮਾਸ਼ੀ ਕਰਦਾ ਦਿਖਿਆ ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ ਔਰ ਉਹਨੂੰ ਇਹੋ ਜਿਹਾ ਮੰਨ ਲੋ ਉਹਦੇ ਖਿਲਾਫ ਐਕਸ਼ਨ ਹੋਊਗਾ ਪਿਓਦਨ ਜਿਹੜੀਆਂ ਗੰਧੀਆਂ ਪੁਸ਼ਤਾਂ ਨੂੰ ਯਾਦ ਰੱਖਣੀਆਂ ਨੇ ਪੁਲਿਸ ਨੇ ਸਾਡੇ ਤੇ ਕੋਈ ਕਾਰਵਾਈ ਕੀਤੀ ਸੀ